ਹਾਂਜੀ, ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Teaching Guru ਦੇ ਉੱਤੇ। ਤਾਂ ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆ ਰਹੇ ਸੀਗੇ, ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀਗੀ, ਇਸ ਤੋਂ ਪਹਿਲਾਂ ਪਾਈ ਸੀਗੀ ਕਿ ਸਰ ਸਾਨੂੰ ਮੇਲ ਆ ਰਹੀ ਹੈ ਅਤੇ ਮੇਲ ਦੇ ਵਿੱਚ ਦੋ ਹਜ਼ਾਰ ਤੇਈ ਜਿਹੜਾ ਹੈਗਾ ਉਹ ਲਿਖਿਆ ਆ ਰਿਹਾ। ਅਤੇ ਆਪਾਂ ਉਹ ਮੇਲ ਜਿਹੜੀ ਹੈਗੀ ਹੈ ਦੋ ਕੈਂਡੀਡੇਟ ਤੋਂ ਮੰਗਾਈਆਂ ਨੇ, ਆਪਾਂ ਉਹ ਚੈੱਕ ਕਰ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਇਹ ਇੱਕ ਧਿਆਨ ਦੇਣਾ ਕਿ ਮੇਲ ਸਿਰਫ ਜਿਹੜੇ ਬੱਚੇ ਪਾਸ ਕਰਕੇ ਆਏ ਨੇ ਉਹਨਾਂ ਨੂੰ ਹੀ ਜਿਹੜੀਆਂ ਮੇਲਾਂ ਨੇ ਉਹ ਆਈਆਂ ਨੇ। ਸਪੋਜ਼ ਕਰੋ ਤੁਹਾਡਾ ਅੱਜ ਜਿਹੜਾ ਟੈਸਟ ਸੀਗਾ, ਤਾਂ ਅਗਲੇ ਦਿਨ ਤੁਹਾਨੂੰ ਜਿਹੜੀ ਹੈਗੀ ਮੇਲ ਉਹ ਆਈ ਹੈ। ਜਿਹੜੇ ਬੱਚੇ ਕਲੀਅਰ ਕਰਕੇ ਆਏ ਨੇ ਉਹਨਾਂ ਨੂੰ ਹੀ ਜਿਹੜੀ ਮੇਲ ਹੈ ਉਹ ਦੋ ਹਜ਼ਾਰ ਤੇਈ ਲਿਖ ਕੇ ਉਹ ਆ ਰਿਹਾ। ਤਾਂ ਆਪਾਂ ਮੇਲ ਜਿਹੜੀ ਹੈਗੀ ਉਹ ਦੇਖ ਲੈਂਦੇ ਹਾਂ ਇੱਕ ਵਾਰੀ ਕਿ ਮੇਲ ਦੇ ਵਿੱਚ ਕਿਆ ਲਿਖਿਆ ਆ ਰਿਹਾ। ਤਾਂ ਇਹ ਜੀ ਜਿਹੜੀ ਹੈਗੀ ਮੇਲ ਉਹ ਆਈ ਹੈ ਉਹ ਸਾਰੇ ਕੈਂਡੀਡੇਟ ਨੂੰ, ਜਿਹੜੇ ਵੀ ਬੱਚੇ ਉੱਥੇ ਜਾ ਕੇ ਕਲੀਅਰ ਕਰਕੇ ਆਏ ਨੇ, ਨੈਕਸਟ ਡੇ ਉਹਨਾਂ ਨੂੰ ਇਹ ਮੇਲ ਦੇਖਣ ਨੂੰ ਮਿਲੀ ਹੋਣੀ। ਡੀਅਰ ਐਪਲੀਕੈਂਟ, ਤੁਹਾਡਾ ਨਾਮ ਹੋਊਗਾ ਉੱਪਰ, "Your application for constable district police cadre twenty twenty-three has been submitted successfully. Regard, Punjab Police. This is a system generated mail." ਸਿਰਫ ਆਹ ਦੋ ਲਾਈਨਾਂ ਦੀ ਜਿਹੜੀ ਮੇਲ ਹੈ ਉਹ ਆਈ ਹੋਈ ਹੈ। ਇਹ ਜਿਹੜੀ ਹੈਗੀ ਸਿਸਟਮ ਜਨਰੇਟਡ ਜਿਹੜੀ ਮੇਲ ਹੈ ਇਹ, ਅਤੇ ਬਾਈ ਮਿਸਟੇਕਲੀ ਇੱਥੇ ਕਿਆ ਦੋ ਹਜ਼ਾਰ ਤੇਈ ਜਿਹੜਾ ਹੈਗਾ ਉਹ ਲਿਖਿਆ ਹੋਇਆ। ਇਹ ਦੋ ਹਜ਼ਾਰ ਤੇਈ ਕਿਉਂ? ਕਿਉਂਕਿ ਤੁਸੀਂ ਇਸ ਤੋਂ ਪਹਿਲਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜਾ ਪੇਪਰ ਹੈ ਉਹ ਦਿੱਤਾ ਹੋਣਾ ਇਹਦਾ ਪੁਲਿਸ ਦਾ। ਅਤੇ ਜਿਹੜੇ ਬੱਚੇ ਨੇ ਸਿਰਫ ਇਸ ਵਾਰ ਹੀ ਫਾਰਮ ਭਰੇ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ, ਉਹਨਾਂ ਦੇ ਦੋ ਹਜ਼ਾਰ ਚੌਵੀ ਹੀ ਲਿਖਿਆ ਆ ਰਿਹਾ। ਪਰ ਜਿਨ੍ਹਾਂ ਨੇ ਪਹਿਲਾਂ ਵੀ ਫਾਰਮ ਜਿਹੜੇ ਹੈਗੇ ਭਰੇ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਹਨਾਂ ਦਾ ਐਵੇਂ ਲਿਖਿਆ ਆ ਰਿਹਾ। ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਸਿਸਟਮ ਜਨਰੇਟਡ ਮੇਲ ਹੈ। ਅਤੇ ਸੇਮ ਹੀ ਤੁਹਾਨੂੰ ਜਿਹੜਾ, ਪਰ ਜਿਹੜਾ ਤੁਹਾਨੂੰ ਐਸ ਐਮ ਐਸ ਆਇਆ ਉਹ ਸਹੀ ਆਇਆ ਹੋਣਾ। ਐਸ ਐਮ ਐਸ ਉਹ ਵੀ ਮੈਂ ਦਿਖਾ ਦਿੰਦਾ ਕਿ ਇਹ ਕੈਂਡੀਡੇਟ ਨੂੰ ਮੇਲ ਵੀ ਆਈ ਹੈ ਤੁਹਾਨੂੰ ਅਤੇ ਐਸ ਐਮ ਐਸ ਵੀ ਆਇਆ ਹੈ। ਅਤੇ ਇਹ ਸਭ ਜਿਹੜਾ ਹੈਗਾ ਜਦੋਂ ਤੁਸੀਂ ਟਰਾਇਲ ਕਲੀਅਰ ਕਰ ਦਿੰਦੇ ਹੋ, ਜਿਹਦੇ ਵੀ ਟਰਾਇਲ ਦੇ ਵਿੱਚ ਗਏ ਸੀ ਇਹ ਕੈਂਡੀਡੇਟ, ਉਹਨਾਂ ਸਾਰਿਆਂ ਨੂੰ ਇਹ ਜਿਹੜੀ ਹੈਗੀ ਹੈ ਮੇਲ ਅਤੇ ਐਸ ਐਮ ਐਸ ਆਇਆ। ਪਰ ਤੁਹਾਡਾ ਜਿਹੜਾ ਐਸ ਐਮ ਐਸ ਹੈ ਉਹ ਸਹੀ ਹੋਣਾ। ਐਸ ਐਮ ਐਸ 'ਤੇ ਮੈਂ ਦਿਖਾ ਦਿੰਦਾ ਤੁਹਾਨੂੰ ਕਿ ਕਿਆ ਲਿਖਿਆ ਜਿਹੜਾ ਹੈਗਾ ਉਹ ਆਇਆ। ਤੁਸੀਂ ਆਪਣਾ ਵੀ ਜਿਹੜਾ ਹੈਗਾ ਐਸ ਐਮ ਐਸ ਉਹ ਚੈੱਕ ਕਰ ਸਕਦੇ ਹੋ। ਜਿਹੜਾ ਵੀ ਤੁਹਾਡਾ ਫੋਨ ਨੰਬਰ, ਜਦੋਂ ਤੁਸੀਂ ਫਾਰਮ ਭਰੇ ਸੀਗੇ, ਜਿਹੜਾ ਫੋਨ ਨੰਬਰ 'ਤੇ ਮੇਲ I D ਦਿੱਤੀ ਸੀਗੀ, ਉਹਦੇ ਉੱਪਰ ਤੁਹਾਨੂੰ ਇੱਕ ਐਸ ਐਮ ਐਸ ਵੀ ਆਇਆ ਹੋਣਾ ਸੇਮ ਡੇਟ ਨੂੰ ਸੇਮ ਟਾਈਮ 'ਤੇ, ਤਾਂ ਉਹ ਵੀ ਤੁਸੀਂ ਇੱਕ ਵਾਰ ਜਿਹੜੀ ਹੈਗੀ ਆ ਉਹ ਚੈੱਕ ਕਰ ਲੈਣਾ। ਮੈਂ ਤੁਹਾਨੂੰ ਐਸ ਐਮ ਐਸ ਜਿਹੜਾ ਹੈਗਾ ਉਹ ਦਿਖਾ ਦਿੰਦਾ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ "Dear candidate, you successfully completed the submission form for constable cadre with application number C T zero two three four zero two six." ਐਵੇਂ ਦਾ ਤੁਹਾਨੂੰ ਜਿਹੜਾ ਹੈਗਾ ਮੇਲ ਵੀ ਆਈ ਹੋਣੀ, ਉਹਦੇ ਵਿੱਚ ਕੋਈ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਜਿਹੜਾ ਹੈਗਾ ਉਹਦੇ ਵਿੱਚ ਕੁਛ ਨਹੀਂ ਲਿਖਿਆ ਹੋਣਾ। ਅਤੇ ਸੇਮ ਟਾਈਮਿੰਗ 'ਤੇ ਤੁਸੀਂ ਆਪਣਾ ਮੇਲ ਅਤੇ ਮੈਸੇਜ ਦੋਨੋਂ ਚੈੱਕ ਕਰੋ। ਮੇਲ ਜਿਹੜੀ ਹੈਗੀ ਬਾਈ ਮਿਸਟੇਕ ਦੋ ਹਜ਼ਾਰ ਤੇਈ ਉੱਥੇ ਜਿਹੜਾ ਲਿਖਿਆ ਗਿਆ ਦੋ ਹਜ਼ਾਰ ਚੌਵੀ, ਪਰ ਉਹਦੇ ਵਿੱਚ ਐਡਾ ਕੁਛ ਖਾਸ ਹੈ ਨਹੀਂ। ਉਹ ਤਾਂ ਇਹੀ ਹੈ ਵੀ ਤੁਹਾਡੀ ਐਪਲੀਕੇਸ਼ਨ ਜਿਹੜੀ ਹੈਗੀ ਸਬਮਿਟਡ ਹੋ ਚੁੱਕੀ ਹੈ ਸਕਸੈਸਫੁਲੀ, ਸਿਰਫ ਉਸ ਦਾ ਹੀ ਹੈ। ਤਾਂ ਉਹ ਕੋਈ ਐਡੀ ਲੋਡ ਦੇਣ ਵਾਲੀ ਗੱਲ ਨਹੀਂ ਹੈਗੀ ਕਿ ਸਾਨੂੰ ਦੋ ਹਜ਼ਾਰ ਤੇਈ ਲਿਖਿਆ ਆ ਰਿਹਾ ਫਿਰ ਗਲਤ ਆ ਰਿਹਾ। ਠੀਕ ਹੈ ਜੀ, ਇਹ ਤਾਂ ਤੁਹਾਨੂੰ ਜਿਹੜੇ ਵੀ ਕੈਂਡੀਡੇਟ ਗਏ ਸੀਗੇ ਟਰਾਇਲ ਕਰਕੇ ਆਏ ਨੇ, ਉਹਦੇ ਹੀ ਰਿਗਾਰਡਿੰਗ ਜਿਹੜੀ ਹੈਗੀ ਆ ਉਹ ਭੇਜੀ ਗਈ ਹੈ।
ਅਤੇ ਇੱਡਾ ਕੁਝ ਇਹਦੇ ਵਿੱਚ ਖਾਸ ਲਿਖਿਆ ਵੀ ਨਹੀਂ, ਇਹੀ ਲਿਖਿਆ ਵੀ ਸਬਮਿਸ਼ਨ ਜਿਹੜੀ ਹੈਗੀ ਔਨਲਾਈਨ ਉਹ ਹੋ ਚੁੱਕੀ ਹੈ। ਤਾਂ ਇਹਦੀ ਕੋਈ ਤੁਹਾਨੂੰ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈ, ਜੇਕਰ ਉੱਥੇ ਦੋ ਹਜ਼ਾਰ ਤੇਈ ਵੀ ਲਿਖਿਆ ਆ ਰਿਹਾ ਤਾਂ। ਬਾਕੀ ਐਸ ਐਮ ਐਸ ਤੁਸੀਂ ਦੇਖ ਲੈਣਾ, ਐਸ ਐਮ ਐਸ 'ਤੇ ਜਾਂ ਕੋਈ ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਕੁਛ ਵੀ ਨਹੀਂ ਜਿਹੜਾ ਹੈਗਾ ਉਹ ਲਿਖਿਆ ਆ ਰਿਹਾ ਹੈ, ਠੀਕ ਹੈ ਜੀ। ਅਤੇ ਨੈਕਸਟ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਅੱਜ ਜਿਹੜਾ ਹੈਗਾ ਕੈਂਡੀਡੇਟ ਕਿੰਨੇ ਕਿੰਨੇ ਜਿਹੜੇ ਕੈਂਡੀਡੇਟ ਨੇ ਉਹ ਪਾਸ ਹੋਏ ਨੇ। ਅਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਫਿਰ ਇਸ ਦੇ ਰਿਲੇਟਡ ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੈ ਤਾਂ ਨੀਚੇ ਕਮੈਂਟ ਕਰਕੇ ਉਹ ਪੁੱਛ ਸਕਦਾ ਹੈ। Thank you ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਧੰਨਵਾਦ।